ਤਾਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਇਸ ਵਕਤ ਅਸੀਂ ਫਿਰੋਜ਼ਪੁਰ ਦੇ ਪਿੰਡ ਫਤਿਹਵਾਲਾ ਵਿੱਚ ਮੌਜੂਦ ਹਾਂ। ਬਿਲਕੁਲ ਦਰਿਆ ਦੇ ਉੱਪਰਲੇ ਪਾਸੇ ਆ। ਪੂਰਾ ਪਿੰਡ ਜਿਹੜਾ ਹੈਗਾ ਇਹ ਡੁੱਬ ਚੁੱਕਿਆ ਹੈ। ਤਾਂ ਤਸਵੀਰ ਤੁਸੀਂ ਵੇਖੋਗੇ, ਤੁਹਾਨੂੰ ਪਿੰਡ ਦੇ ਅੰਦਰ ਲੈ ਕੇ ਚੱਲਦੇ, ਸਭ ਤੋਂ ਪਹਿਲੇ ਦਿਖਾਵਾਂਗੇ ਤੁਹਾਨੂੰ ਕਿ ਮੌਜੂਦਾ ਹਾਲਾਤ ਜਿਹੜੇ ਨੇ ਕਿਸ ਤਰੀਕੇ ਦੇ, ਲੋਕ ਜਿਹੜੇ ਨੇ ਕਿਸ ਤਰੀਕੇ ਨਾਲ ਇੱਥੇ ਰਹਿ ਰਹੇ ਨੇ। ਬਿਲਕੁਲ ਇਹ ਦਰਿਆਈ ਇਲਾਕਾ ਹੈ, ਜਿੱਥੇ ਕਿ ਇਸ ਵਕਤ ਦੀ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਹ ਪਿੰਡ ਜਿਹੜਾ ਹੈਗਾ ਦਰਿਆ ਵਾਲੇ ਪਾਸੇ ਆ ਜਾਂਦਾ ਹੈ, ਜਿੱਥੇ ਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ, ਦੂਰ ਤੱਕ ਨਜ਼ਰ ਤੁਹਾਨੂੰ ਮਰਵਾ ਦਿੰਦੇ ਆ ਕਿ ਹਾਲਾਤ ਕਿਸ ਤਰੀਕੇ ਦੇ ਨੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ। ਤਾਂ ਇਸ ਪਾਸੇ ਤੁਸੀਂ ਵੇਖੋਗੇ, ਇਹ ਬਿਲਕੁਲ ਸਾਹਮਣੇ ਦਰਿਆ ਹੈ ਇਸ ਪਾਸੇ, ਜਿਹਦਾ ਪਾਣੀ ਇਸ ਵਕਤ ਇਸ ਪਿੰਡ ਨੂੰ ਆ ਰਿਹਾ ਹੈ। ਤਾਂ ਉਸ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਦੇ ਜਿਹੜੇ ਲੋਕ ਨੇ ਉਹ ਇਸ ਵਕਤ ਕਾਫੀ ਪਰੇਸ਼ਾਨ ਨੇ। ਆਹ ਪਿੰਡ ਦਾ ਸ਼ਮਸ਼ਾਨ ਘਾਟ ਹੈ ਜੋ ਕਿ ਪੂਰੇ ਤਰੀਕੇ ਨਾਲ ਡੁੱਬ ਚੁੱਕਿਆ ਹੈ, ਜਿੱਥੋਂ ਦੇ ਹਾਲਾਤ ਤੁਸੀਂ ਵੇਖ ਰਹੇ ਹੋ ਕਿ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਕਿੰਨਾ ਕਿੰਨਾ ਜ਼ਿਆਦਾ ਜਿਹੜਾ ਹੈਗਾ ਇਸ ਪਿੰਡ ਵਿੱਚ ਚੜ ਗਿਆ ਹੋਵੇਗਾ। ਤਾਂ ਬਿਲਕੁਲ ਛੱਤਾਂ ਦੇ ਉੱਪਰ ਲੋਕ ਜਿਹੜੇ ਨੇ ਰਹਿਣ ਲਈ ਮਜਬੂਰ ਨੇ, ਕਿਉਂਕਿ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਘਰ ਨੇ ਉਹ ਲਗਾਤਾਰ ਕਾਫੀ ਜ਼ਿਆਦਾ ਡੁੱਬੇ ਹੋਏ ਨੇ ਅਤੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਜਿੱਥੇ ਕਰਨਾ ਪੈ ਰਿਹਾ ਹੈ, ਉੱਥੇ ਹੀ ਸਥਿਤੀ ਜਿਹੜੀ ਹੈਗੀ ਆ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ। ਇਹ ਫਤਿਹਵਾਲਾ ਪਿੰਡ ਹੈ, ਇਸ ਦਰਿਆ ਦੇ ਪਰਲੇ ਪਾਸੇ ਜਿਹੜਾ ਹੈਗਾ ਜ਼ਿਲ੍ਹਾ ਤਰਨਤਾਰਨ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਂਦਾ ਹੈ ਅਤੇ ਬਿਲਕੁਲ ਅਸੀਂ ਇਸ ਵਕਤ ਉਸ ਦੇ ਪਿੰਡ ਦੇ ਜਿਹੜਾ ਬਾਰਡਰ ਹੈਗਾ ਉੱਥੇ ਮੌਜੂਦ ਆ ਅਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿੱਥੇ ਪਾਣੀ ਇਸ ਵਕਤ ਲਗਾਤਾਰ ਵਧਦਾ ਜਾ ਰਿਹਾ ਹੈ। ਅਗਰ ਗੱਲ ਕਰੀਏ ਆਪਾਂ ਤਾਂ ਸਾਡੇ ਵੀ ਇਸ ਵਕਤ ਲੱਕ ਲੱਕ ਤੱਕ ਪਾਣੀ ਹੈਗਾ ਜਿੱਥੇ ਅਸੀਂ ਇਸ ਵਕਤ ਤੁਰ ਰਹੇ ਹਾਂ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਹਾਲਾਤਾਂ ਦੇ ਵਿੱਚ ਜਾ ਕੇ ਇਸ ਵਕਤ ਕੰਮ ਕੀਤਾ ਜਾ ਰਿਹਾ, ਕਿਉਂਕਿ ਐਕਚੁਅਲ ਤਸਵੀਰ ਜਿਹੜੀ ਹੈਗੀ ਉਹ ਤੁਹਾਨੂੰ ਦਿਖਾਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਤੁਸੀਂ ਸਮਝ ਸਕੋਗੇ ਪੰਜਾਬ ਇਸ ਵਕਤ ਕਿਹੜੇ ਦਰਦ ਦੇ ਵਿੱਚੋਂ ਗੁਜ਼ਰ ਰਿਹਾ ਹੈ। ਉਸ ਦਰਦ ਦੀ ਇਹ ਤਸਵੀਰ ਇਸ ਵਕਤ ਤੁਸੀਂ ਵੇਖ ਰਹੇ ਹੋ ਕਿ ਮੌਜੂਦਾ ਹਾਲਾਤ ਜਿਹੜੇ ਹੈਗੇ ਆ ਉਹ ਕਿਵੇਂ ਦੇ ਆ। ਤਾਂ ਘਰ-ਬਾਰ ਜਿਹੜਾ ਲੋਕਾਂ ਦਾ ਪੂਰਾ ਡੁੱਬ ਚੁੱਕਿਆ ਹੈ ਅਤੇ ਇਸ ਵਕਤ ਰਾਹਤ ਦੀ ਗੱਲ ਕੀਤੀ ਜਾਵੇ ਤਾਂ ਕੋਈ ਖਬਰ ਰਾਹਤ ਦੀ ਸਾਹਮਣੇ ਨਹੀਂ ਆ ਰਹੀ, ਕਿਉਂਕਿ ਪਾਣੀ ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ। ਇਹ ਗਲੀ ਹੈ ਪਿੰਡ ਦੀ, ਮੁੱਖ ਤੌਰ ਤੇ ਮੇਨ ਗਲੀ ਹੈ ਪਿੰਡ ਦੀ, ਇਸ ਦੇ ਹਾਲਾਤ ਤੁਸੀਂ ਵੇਖ ਰਹੇ ਹੋ ਅਤੇ ਇੱਥੇ ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਤਮਾਮ ਚੀਜ਼ਾਂ ਜਿਹੜੀਆਂ ਨੇ ਘਰ ਦੀਆਂ ਉਹ ਡੁੱਬ ਚੁੱਕੀਆਂ ਨੇ, ਘਰ-ਬਾਰ ਜਿਹੜਾ ਹੈਗਾ ਉਹ ਡੁੱਬ ਚੁੱਕਿਆ ਹੈ ਤੇ ਲੋਕਾਂ ਨੂੰ ਇਸ ਵਕਤ ਭਗਵਾਨ ਆਸਰੇ ਜਿਹੜਾ ਹੈਗਾ ਉਹ ਹੀ ਰਹਿਣਾ ਪੈ ਰਿਹਾ। ਤਾਂ ਇਹ ਬਿਲਕੁਲ ਇਸ ਪਾਸੇ ਵੀ ਇੱਕ ਘਰ ਹੈਗਾ, ਤੁਸੀਂ ਤਸਵੀਰ ਵੇਖੋਗੇ, ਘਰ ਬਿਲਕੁਲ ਡੁੱਬ ਚੁੱਕਿਆ ਹੈ ਅਤੇ ਘਰ ਦਾ ਸਾਮਾਨ ਜਿਹੜਾ ਹੈਗਾ ਉਹ ਵੀ ਇੱਥੋਂ ਕੱਢ ਚੁੱਕੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਵਕਤ, ਇਹ ਘਰ ਹੈ ਕਿਸੇ ਦਾ ਜਿੱਥੇ ਕਿ ਇਸ ਵਕਤ ਘਰ ਦੇ ਦਰਵਾਜ਼ੇ ਜ਼ਰੂਰ ਖੁੱਲੇ ਨੇ, ਪਰ ਹਾਲਾਤ ਜਿਹੜੇ ਨੇ ਕੋਈ ਜ਼ਿਆਦਾ ਵਧੀਆ ਨਹੀਂ ਨੇ। ਪੂਰਾ ਘਰ ਬਿਲਕੁਲ ਡੁੱਬ ਚੁੱਕਿਆ ਇਹ ਵਾਲਾ ਘਰ ਅਤੇ ਦੂਜੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਪੈਦਲ ਹੀ ਆਣਾ ਜਾਣਾ ਪੈ ਰਿਹਾ। ਤਸਵੀਰ ਦੇਖੋਗੇ ਤੁਸੀਂ ਬਾਈ ਜੀ ਦੀ। ਬਾਈ ਜੀ, ਕਿੱਥੋਂ ਕੁ ਆਏ ਹੋ ਪਿੱਛੋਂ? ਅੱਛਾ, ਇਹ ਪਿੰਡ ਤੁਹਾਡਾ ਹੀ ਹੈ?
ਹਾਂਜੀ।
ਅੱਛਾ, ਕਿਵੇਂ ਦੇ ਹਾਲਾਤ ਹੈ ਪਿੰਡ ਦੇ?
ਪਿੰਡ ਦੇ ਹਾਲਾਤ ਬਹੁਤ ਮਾੜੇ ਆ, ਚਾਰ ਚੁਫੇਰੇ ਪਾਣੀ ਆ ਪਿੰਡ ਦੇ।
ਅੱਛਾ।
ਤੇ ਇੰਨਾ ਵੀ ਜੋ ਰਾਹਤ ਕਾਰਜ ਸੰਸਥਾ ਵੱਲੋਂ ਸੇਵਾਵਾਂ ਆਉਂਦੀਆਂ, ਉਹ ਫਿਰ ਅੱਗੇ ਲੱਗ ਕੇ ਲੈ ਜਾਈਦੀਆਂ ਆਪਾਂ ਇੱਧਰ ਪਿੰਡ 'ਚ।
ਹੂੰ ਹੂੰ ਅੱਛਾ, ਪਰ ਵਿਚਾਲੇ ਤਾਂ ਕਹਿੰਦੇ ਬਹੁਤ ਤੇਜ਼ ਆ, ਉੱਥੋਂ ਲੰਘਣਾ ਹੀ ਔਖਾ ਉੱਥੋਂ ਦੇ ਤਾਂ।
ਠੀਕ ਹੈ। ਪਿੰਡ ਤੋਂ ਦੂਜੇ ਪਾਸੇ ਵਹਾਅ ਬਹੁਤ ਜ਼ਿਆਦਾ ਤੇਜ਼ ਆ।
ਅੱਛਾ।
ਤੇ ਉਦੋਂ ਅੱਗੇ ਪਿੰਡ ਆਲੇ ਵਾਲਾ ਆ ਜਾਂਦਾ ਜੀ।
ਤੇ ਉਸ ਪਿੰਡ ਜਾਣ ਦਾ ਰਸਤਾ ਹੈਗਾ?
ਉਸ ਪਿੰਡ ਜਾਣ ਦਾ ਰਸਤਾ ਨਹੀਂ ਬੇੜੀ ਤੋਂ ਬਿਨਾਂ ਹੁਣ ਹੈਗਾ ਜੀ।
ਅੱਛਾ, ਤੇ ਰਾਹਤ ਸਮੱਗਰੀ ਪਹੁੰਚ ਰਹੀ ਹੈ, ਕੋਈ ਸਮਾਨ ਪਹੁੰਚ ਰਿਹਾ ਉੱਥੇ?
ਕੁਛ ਨਾ ਕੁਛ ਚੀਜ਼ਾਂ ਪਹੁੰਚ ਰਹੀਆਂ ਜੀ ਉੱਥੇ।
ਅੱਛਾ, ਪਿੰਡ ਮਤਲਬ ਤੁਹਾਡਾ ਸਾਰਾ ਜਿਵੇਂ ਆ ਘਰ ਡੁੱਬੇ ਪਿਆ, ਐਂ ਡੁੱਬ ਗਿਆ ਤੁਹਾਡਾ ਪਿੰਡ ਹੈ?
ਹਾਂਜੀ ਹਾਂ, ਇਦਾਂ ਹੀ ਹੈ, ਪਾਣੀ ਇੰਨਾ ਇੰਨਾ ਹੀ ਆ। ਹੁਣ ਸਾਡੇ ਘਰ ਉਧਰ ਖੇਤਾਂ ਦੇ ਵਿੱਚ ਆ, ਉਧਰ ਵੀ ਤਕਰੀਬਨ ਅੰਦਰਾਂ ਦੇ ਵਿੱਚ 2-2 ਫੁੱਟ ਪਾਣੀ ਭਰਿਆ ਹੋਇਆ।
ਅੱਛਾ। ਅੱਛਾ, ਤੁਸੀਂ ਆਏ ਕਿਵੇਂ ਫਿਰ ਉਧਰ ਇੰਨੀ ਦੂਰੋਂ?
ਇੰਨੀ ਦੂਰੋਂ ਬਸ ਪੈਦਲ ਇੰਨਾ ਇੰਨਾ ਪਾਣੀ ਆ ਚੱਲ ਕੇ।
ਠੀਕ ਹੈ, ਤਾਂ ਬਿਲਕੁਲ ਇਸ ਪਾਸੇ ਵੀ ਬਜ਼ੁਰਗ ਆ ਰਹੇ ਨੇ। ਤਾਂ ਬਾਈ ਜੀ ਹਰੀ ਨੇ ਟਿਊਬਾਂ ਦਾ ਸਹਾਰਾ ਲੈ ਕੇ ਜਿਹੜਾ ਹੈਗਾ ਯਾਰ ਇਹਨੇ ਸਮਾਨ ਦਾ ਢੋਆ ਢੁਆਈ ਜਿਹੜੀ ਹੈਗੀ ਉਹ ਚੱਲ ਰਹੀ ਹੈ ਤਾਂ ਕਿ ਰਾਹਤ ਸਮੱਗਰੀ ਜਿਹੜੇ ਘਰ ਦਾ ਰਾਸ਼ਨ ਦਾ ਸਮਾਨ ਜਿਹੜਾ ਹੈਗਾ ਉਹ ਲੋਕਾਂ ਤੱਕ ਪਹੁੰਚ ਸਕੇ। ਤਾਂ ਬਿਲਕੁਲ ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਪੁਰਾਤਨ ਤਰੀਕਾ ਜਿਹੜਾ ਅਪਣਾਇਆ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪੂਰੀ ਚੜ੍ਹਦੀ ਕਲਾ।
ਗੇਮ ਹੋ ਗਿਆ ਮੈਂ ਸਾਰੇ।
ਖੜ ਜਾਓ, ਖੜ ਜਾਓ, ਖੜ ਜਾਓ 2 ਮਿੰਟ। ਅੱਛਾ, ਕੀ ਸਮਾਨ ਛੱਡ ਕੇ ਆਏ ਹੋ?
ਹਾਂਜੀ ਹਾਂਜੀ, ਖਾਲ ਖੂਲ ਜੋ ਮਿਲਦੀ ਉਹ ਲਈ ਜਾਈਦੀ ਰੱਖ ਕੇ ਉੱਤੇ ਤੇ ਜੇ ਕੋਈ ਦਾਣਾ ਦੂਣਾ ਜਿਹੜਾ ਕੋਈ ਮਿਲਦਾ ਕਿਲੋ, ਫਿਰ ਇਧਰ ਆ ਜਾਈਦਾ, ਫਿਰ ਚਲੇ ਜਾਈਦਾ ਉਧਰ।
ਅੱਛਾ।
ਡੰਗਰ ਵੱਛਾ ਉਧਰ ਆ, ਘਰਾਂ 'ਚ ਪਾਣੀ ਆ, ਥੋੜਾ ਥੋੜਾ ਥਾਂ ਬਚਿਆ ਬਸ।
ਅੱਛਾ, ਇਹ ਰਹਿ ਕਿੱਥੇ ਰਹੇ ਹੋ ਫਿਰ?
ਹਾਂਜੀ।
ਉੱਪਰ ਰਹਿ ਰਹੇ ਹੋ?
ਆਲੇ ਵਾਲੇ ਆਲੇ ਵਾਲੇ ਆਲੇ ਵਾਲੇ ਆਲੇ ਵਾਲੇ ਤੋਂ ਆਏ।
ਅੱਛਾ, ਤੁਸੀਂ ਆਲਿਆਣੇ ਤੋਂ ਆਏ ਹੋ? ਉਧਰ ਤੱਕ ਕਹਿੰਦੇ ਜਮਾਂ ਹੀ ਰਾਹ ਨਹੀਂ ਜਾਣਦਾ।
ਨਹੀਂ ਜਾਂਦਾ, ਨਹੀਂ ਜਮਾ ਨਹੀਂ ਜਾਂਦਾ, ਤਾਂ ਹੀ ਆਈਦਾ ਕਿ ਟੂਪਾ ਟਾਪਾ ਲੈ ਕੇ ਤੇ ਇੰਨਾ ਕੁ ਜਾਈਦਾ, ਲੈ ਕੇ ਆਪਦਾ ਚਲੇ ਜਾਈਦਾ।
ਅੱਛਾ, ਫਿਰ ਡਰ ਨਹੀਂ ਲੱਗਦਾ ਵੀ ਰਿੜ ਜੇ ਕਿਤੇ ਇੱਧਰ ਨੂੰ ਪਰਾਂ ਨੂੰ?
ਨਹੀਂ, ਰੇੜ ਜੇ ਦਰਿਆ ਤੇ ਰਹਿਣ ਵਾਲਾ ਰਿੜਨਾ ਅਸੀਂ ਕਿੱਧਰ ਆ?
ਅੱਛਾ ਅੱਛਾ
ਅਸੀਂ ਨਹੀਂ ਰਿੜਦੇ। ਅਸੀਂ ਸਾਰੀ ਉਮਰ ਲੰਘ ਚੱਲੀ ਸਾਡੇ ਦਾਦੇ ਪੜਦਾਦਿਆਂ ਦੇ ਇਹਨਾਂ ਪਾਣੀਆਂ 'ਚ।
ਅੱਛਾ ਅੱਛਾ, ਲੋਕ ਤਾਂ ਸਾਰੇ ਦੁਖੀ ਹੋਏ ਪਏ ਆ ਤੇ ਤੁਸੀਂ ਬੜੇ ਹੌਸਲੇ 'ਚ ਹੈਗੇ ਹੋ।
ਤੇ ਯਾਰ ਹੁਣ ਕੀ ਕਰੀਏ, ਮਰ ਥੋੜਾ ਜਾਈਏ, ਫਸਲ ਮਰ ਗਈ ਸਾਰੀ, ਹੁਣ ਜੇ ਕੀ ਕਰੀਏ ਹੁਣ, ਹੈਂ? ਫਸਲ ਵੀ ਮਰ ਗਈ ਸਾਰੀ, ਸਾਰਾ ਕੁਝ ਹੋ ਗਿਆ ਹੁਣ।
ਅੱਛਾ, ਪਹਿਲੇ ਵੀ ਇਹ ਹਾਲਾਤ ਬਣੇ ਇਹੋ ਜਿਹੇ ਕਦੇ?
ਹਾਂ, ਕਈ ਵਾਰ ਕਿ ਇੱਕ ਨਾ ਥੋੜਾ 88 ਵਾਲਾ ਪਾਣੀ ਵਾਲਾ ਹੈ, ਉਦੋਂ ਬਹੁਤ ਤਕੜਾ ਹੈ ਉਦੋਂ।
ਉਦੋਂ ਵੀ ਇੰਨਾ ਸੀ ਕਿ ਬਾਹਲਾ ਸੀ ਉਸ ਤੋਂ?
ਨਹੀਂ, ਉਹ ਤੋਂ ਬਹੁਤ ਜ਼ਿਆਦਾ ਸੀ ਉਦੋਂ ਬਹੁਤ ਜ਼ਿਆਦਾ ਸੀ।
ਅੱਛਾ, ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੱਖਣ ਸਿੰਘ।
ਅੱਛਾ ਮੱਖਣ ਜੀ, ਫਿਰ ਤੁਸੀਂ ਵੀ ਸੇਵਾ ਕਰ ਰਹੇ ਹੋ, ਸਮਾਨ ਸਮੂਨ ਲਿਜਾ ਰਹੇ ਹੋ?
ਹਾਂਜੀ, ਵੀ ਡੰਗਰਾਂ ਦਾ ਚਾਰਾ ਚੂਰਾ ਖੜੀਦਾ, ਕੋਈ ਡੰਗਰ ਮੇਰੇ ਉਧਰ ਹੀ ਆ ਅੰਦਰ ਆ, ਤੇ ਚਾਰਾ ਚੂਰਾ ਲੈ ਜਾਈਦਾ ਇਸ ਤਰ੍ਹਾਂ ਆ ਕੇ ਤੇ ਲਾਂਘਾ ਟਾਪਾ ਚਲੋ ਜੋ ਕੋਈ ਮਿਲ ਜਾਂਦਾ ਡੰਗਰਾਂ ਦਾ ਚਾਰਾ ਚੂਰਾ ਥੋੜਾ ਬਹੁਤਾ ਲਈ ਜਾਈਦਾ ਤੇ ਉਹ ਪਾ ਪੂ ਛੱਡੀਦਾ।
ਅੱਛਾ। ਅੱਛਾ ਅੱਛਾ, ਪਿੰਡ ਦੇ ਲੋਕ ਹੁਣ ਪਿੰਡ ਘਰਾਂ 'ਚ ਹੈਗੇ ਆ ਕਿ ਤੇ ਜਾ ਚੁੱਕੇ ਆ?
ਹਾਂਜੀ, ਘਰਾਂ 'ਚ ਹੀ ਆ, ਤਕਰੀਬਨ ਜ਼ਿਆਦਾ ਘਰਾਂ 'ਚ ਹੀ ਆ।
ਅੱਛਾ, ਕੀ ਕਹਿੰਦੇ, ਨਹੀਂ ਜਾਣਾ ਕਹਿੰਦੇ?
ਘਰ ਨਹੀਂ ਜਾਣਾ ਉਹਦੇ ਘਰਾਂ 'ਚ, ਜਿੰਨਾ ਥਾਂ ਸੁੱਕਾ ਨਾ ਥੱਲੇ ਉਹ ਨਹੀਂ ਜਾਂਦੇ, ਅੰਦਰਾਂ 'ਚ ਕਈਆਂ ਦੇ ਬਿਲਕੁਲ ਪਾਣੀ ਡੁੱਬੇ ਪਏ ਘਰ ਕਈਆਂ ਦੇ।
ਅੱਛਾ, ਉਹ ਮਾੜੇ ਹਾਲਾਤ ਹੋਏ ਪਏ ਆ।
ਹਾਂ, ਬਹੁਤ ਮਾੜੇ ਹਾਲਾਤ ਆ।
ਅੱਛਾ, ਕੋਈ ਪਹੁੰਚਦਾ ਇੱਥੇ ਹਾਲ ਚਾਲ ਪੁੱਛਣਗੇ, ਕੋਈ ਉੱਥੋਂ ਹੀ ਮੁੜ ਜਾਂਦੇ ਬਾਹਰੋਂ ਹੀ ਆ ਕੇ?
ਇੱਥੋਂ ਗਾਂਹ ਤਾਂ ਕਿੰਨੇ ਜਾਣਾ, ਇੱਥੋਂ ਰੰਪ ਤੋਂ ਆਪਣੇ ਫੋਟੋ ਫੋਟੋ ਖਿੱਚ ਲੈਂਦੇ ਆ ਤੇ ਚਲੇ ਜਾਂਦੇ ਆ।
ਅੱਛਾ ਅੱਛਾ, ਅਸੀਂ ਤੁਹਾਡੇ ਪਿੰਡ ਆਉਣ ਲੱਗੇ ਤਾਂ ਸਾਨੂੰ ਵੀ ਕਹਿੰਦੇ ਕਿ ਤੁਸੀਂ ਪਹਿਲੇ ਪੱਤਰਕਾਰ ਹੋ ਜਿਹੜੇ ਐਂ ਜਾ ਰਹੇ ਹੋ ਪਾਣੀ ਦੇ ਅੰਦਰ।
ਹਾਂਜੀ ਹਾਂਜੀ, ਨਹੀਂ ਤੇ ਕੋਈ ਨਹੀਂ ਗਾਂਹ ਤੇ ਜਾਂਦਾ ਹੀ ਨਹੀਂ ਪੱਤਰਕਾਰ, ਕੋਈ ਵੀ ਨਹੀਂ ਜਾਂਦਾ, ਇੱਥੋਂ ਹੀ ਮੁੜ ਜਾਂਦੇ ਆ।
ਅੱਛਾ, ਤੇ ਇੱਥੋਂ ਜਾ ਕੇ ਮੁੜ ਜਾਂਦੇ। ਅੱਛਾ, ਅਸੀਂ ਤਾਂ ਆ ਗਏ ਤੁਹਾਡਾ ਹਾਲ ਜਾਣਨ, ਮੈਂ ਕਿਹਾ ਦੇਖਿਆ ਜੀ ਬਾਈ ਹੋਰੀ ਕਿਵੇਂ ਨੇ।
ਠੀਕ ਹੈ, ਠੀਕ, ਚੜ੍ਹਦੀ ਕਲਾ ਚ। ਚੰਗੀ ਗੱਲ ਆ, ਜੇ ਹਾਲ ਚਾਲ ਪੁੱਛਦੇ ਰਹੋਗੇ ਸਾਡਾ ਵੀ ਕਿਤੇ ਗਰੀਬਾਂ ਦਾ।
ਹਾਂ, ਨਹੀਂ ਗਰੀਬਾਂ ਦਾ ਕਿਉਂ, ਬਿਲਕੁਲ ਤੁਹਾਡੇ ਨਾਲ ਖੜੇ ਹਾਂ, ਬਿਲਕੁਲ ਹੌਸਲੇ 'ਚ।
ਹਾਂ।
ਤਾਂ ਬਿਲਕੁਲ ਇਹ ਲੋਕ ਨੇ ਚੜ੍ਹਦੀ ਕਲਾ ਵਾਲੇ, ਜਿਹੜੇ ਕਿ ਇਸ ਵਕਤ ਪੰਜਾਬ ਵਿੱਚ ਉਹਨਾਂ ਥਾਵਾਂ ਤੇ ਮੌਜੂਦ ਨੇ ਜਿਨ੍ਹਾਂ ਥਾਵਾਂ ਤੇ ਕੋਈ ਨਹੀਂ ਪਹੁੰਚ ਰਿਹਾ। ਤਾਂ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਮੌਜੂਦਾ ਹਾਲਾਤ ਜਿਹੜੇ ਨੇ ਕਿਸ ਤਰੀਕੇ ਦੇ ਨੇ। ਛੱਤਾਂ ਦੇ ਉੱਪਰ ਜਿਹੜੇ ਲੋਕ ਨੇ ਉਹ ਰਹਿ ਰਹੇ ਨੇ, ਉੱਥੇ ਰਹਿ ਕੇ ਉਹਨਾਂ ਨੂੰ ਗੁਜ਼ਾਰਾ ਕਰਨਾ ਪੈ ਰਿਹਾ ਹੈ। ਤਾਂ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਹਾਲਾਤ ਜਿਹੜੇ ਨੇ ਕੋਈ ਜ਼ਿਆਦਾ ਵਧੀਆ ਚੰਗੇ ਨਹੀਂ ਨੇ। ਇਸ ਪਾਸੇ ਆਟਾ ਚੱਕੀ ਹੈ, ਜਿੱਥੇ ਕਿ ਇਸ ਵਕਤ ਪਾਣੀ ਦੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਪਾਣੀ ਇੱਥੇ ਭਰ ਗਿਆ ਹੈ। ਤਾਂ ਬਿਲਕੁਲ ਇਹ ਆਟਾ ਚੱਕੀ ਦੀ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਵੀ ਡੁੱਬਣ ਦੇ ਕਗਾਰ ਤੇ ਹੈ, ਕਿਉਂਕਿ ਪਾਣੀ ਕਾਫੀ ਜ਼ਿਆਦਾ ਵੱਧ ਗਿਆ ਹੈ ਅਤੇ ਹਾਲਾਤ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਨੇ ਕਿ ਰਾਹਤ ਦੀ ਖਬਰ ਕੋਈ ਜਲਦੀ ਨਹੀਂ ਆ ਰਹੀ, ਪਰ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਜ਼ਰੂਰ ਕਰਨਾ ਪੈ ਰਿਹਾ। ਤਾਂ ਇਹ ਤਸਵੀਰ ਤੁਸੀਂ ਵੇਖੀ ਹੈ ਕਿ ਮੌਜੂਦਾ ਹਾਲਾਤ ਜਿਹੜੇ ਕਿਸ ਤਰੀਕੇ ਦੇ ਨੇ, ਬਿਲਕੁਲ ਚੱਕੀਆਂ ਲੱਗੀਆਂ ਹੋਈਆਂ ਨੇ, ਪਰ ਦੁੱਖ ਦੀ ਗੱਲ ਹੈ ਕਿ ਹੁਣ ਕੋਈ ਇੱਥੇ ਆਟਾ ਪਿਆਉਣ ਦੇ ਲਈ ਨਹੀਂ ਆਵੇਗਾ ਇਹਨਾਂ ਦਿਨਾਂ 'ਚ, ਕਿਉਂਕਿ ਕੰਮਕਾਜ ਸਾਰਿਆਂ ਦੇ ਠੱਪ ਨੇ, ਕੋਈ ਕੰਮਕਾਰ ਨਹੀਂ ਚੱਲ ਰਿਹਾ। ਤਾਂ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਲੋਕ ਇਸ ਵਕਤ ਕਾਫੀ ਜ਼ਿਆਦਾ ਮੁਸੀਬਤ ਦੇ ਵਿੱਚੋਂ ਲੰਘ ਰਹੇ ਨੇ। ਤਾਂ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਪਰੇਸ਼ਾਨੀ ਜਿਹੜੀ ਹੈਗੀ ਇਸ ਵਕਤ ਕਾਫੀ ਜ਼ਿਆਦਾ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਉਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇਹ ਤਸਵੀਰ ਜਿਹੜੀ ਹੈਗੀ ਹੈ ਫਿਰੋਜ਼ਪੁਰ ਦਾ ਪਿੰਡ ਹੈ ਫੱਤੇਵਾਲਾ, ਉਸ ਦੀ ਇਹ ਤਸਵੀਰ ਹੈ। ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਛੱਤਾਂ ਦੇ ਉੱਪਰ ਟੈਂਟ ਜਿਹੜੇ ਨੇ ਉਹ ਲਗਾਏ ਹੋਏ ਨੇ। ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖੀ ਹੈ ਕਿ ਤੁਹਾਨੂੰ ਘਰ ਦੇ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਜੋ ਲੋਕ ਉੱਪਰ ਰਹਿ ਰਹੇ ਨੇ ਉਹ ਕਿਸ ਤਰੀਕੇ ਨਾਲ ਰਹਿ ਰਹੇ ਨੇ। ਤਾਂ ਵੇਖ ਸਕਦੇ ਹੋ ਕਿਵੇਂ ਲੋਕ ਇਸ ਵਕਤ ਭਾਰੀ ਪਰੇਸ਼ਾਨੀ ਦੇ ਵਿੱਚ ਦੀ ਲੰਘਦੇ ਹੋਏ ਆ ਰਹੇ ਨੇ। ਛੋਟੇ ਛੋਟੇ ਬੱਚੇ ਨੇ, ਇਹਨੇ ਇਹ ਵੀ ਇਸ ਵਕਤ ਸਹਾਰਾ ਲੈ ਕੇ ਤੁਰਦੇ ਆ ਰਹੇ ਨੇ। ਠੀਕ ਠਾਕ ਹੋ ਬਾਈ ਜੀ? ਕਿੱਧਰ ਜਾਏ?
ਅਸੀਂ ਆ ਫੱਤੇ ਵਾਲੇ ਨੂੰ ਜਾ ਰਹੇ।
ਅੱਛਾ, ਪਾਣੀ ਦੇ ਵਿੱਚੋਂ ਲੰਘ ਕੇ ਆ ਰਿਹਾ ਆਣਾ ਪੈ ਰਿਹਾ ਫਿਰ?
ਹਾਂ, ਵਿੱਚੋਂ ਲੰਘ ਕੇ ਆ ਰਹੇ।
ਆ ਬੇਟਾ, ਕੀ ਹਾਲ ਹੈ?
ਵਧੀਆ।
ਵਧੀਆ। ਡਰ ਤਾਂ ਨੀ ਲੱਗਦਾ ਪਾਣੀ ਤੋਂ?
ਲੱਗਦਾ ਹੈ।
ਲੱਗਦਾ ਹੈ। ਹਾਂ ਬੇਟਾ, ਕੀ ਨਾਂ ਤੇਰਾ?
ਗੁਰਵੀਰ ਸਿੰਘ।
ਗੁਰਵੀਰ, ਡਰ ਤਾਂ ਨੀ ਲੱਗਦਾ ਪਾਣੀ ਤੋਂ?
ਲੱਗਦਾ।
ਲੱਗਦਾ ਹੈ, ਪਰ ਨਾਲ ਲਈ ਫਿਰ ਬਾਪੂ ਹੀ ਸੰਭਾਲ ਰੱਖਿਆ ਪੂਰਾ ਫਿਰ ਹੈ। ਬਾਪੂ ਜੀ, ਠੀਕ ਠਾਕ ਹੋ?
ਠੀਕ ਠਾਕ ਮੈਂ।
ਹੌਸਲੇ ਚੋਂ ਪੂਰੇ?
ਉਹ ਵਧੀਆ ਜੀ।
ਠੀਕ ਠਾਕ ਹੋ?
ਠੀਕ ਠਾਕ ਹੈ ਇਸ ਟਾਈਮ।
ਕਿਹੜੀ ਚੀਜ਼ ਦੀ ਸਭ ਤੋਂ ਵੱਧ ਲੋੜ ਪੈਂਦੀ ਹੈ ਇੱਥੇ?
ਜਿਹੜਾ ਲੋੜ ਪੈਂਦੀ ਆ ਮਾਲ ਡੰਗਰ ਨਾਲ ਹਿਸਾਬ ਨਾਲ ਪੱਠੇ ਨੀਰੇ ਦੀ ਜਾਂ ਆਪਦੇ ਖਾਣ ਦੀ, ਹੋਰ ਕੋਈ ਦਿਹਾੜੀ ਦਾ ਪਤਾ ਹੁਣ ਰਹਿ ਨਹੀਂ ਗਿਆ ਕੋਈ। ਹਾਂ, ਆਦਮੀ ਇਸੇ ਚੀਜ਼ਾਂ ਦੀਆਂ ਲੋੜਾਂ ਪੈਂਦੀਆਂ।
ਠੀਕ ਹੈ, ਬਿਲਕੁਲ। ਤਾਂ ਇੱਕ ਵਾਰ ਫਿਰ ਤੋਂ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਤਸਵੀਰ ਹੈ ਜਿਹੜੀ ਇਹ ਉਸ ਚੱਕੀ ਦੀ ਤਸਵੀਰ ਹੈ, ਜਿੱਥੇ ਕਿ ਇਸ ਵਕਤ ਇਹ ਹਾਲਾਤ ਜਿਹੜੇ ਬਣੇ ਹੋਏ ਨੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਕਿ ਮੌਜੂਦਾ ਸਥਿਤੀ ਜਿਹੜੀ ਹੈਗੀ ਹੈ ਉਹ ਕਿਸ ਤਰੀਕੇ ਦੀ ਹੈ। ਤਾਂ ਬਿਲਕੁਲ ਸਾਹਮਣੇ ਵਾਲੇ ਪਾਸੇ ਨਜ਼ਰ ਮਾਰੋਗੇ ਤਾਂ ਤੁਹਾਨੂੰ ਨਜ਼ਰ ਆਵੇਗਾ ਕਿ ਲੋਕ ਜਿਹੜੇ ਨੇ ਕਾਫੀ ਪਰੇਸ਼ਾਨੀ ਦੇ ਵਿੱਚ ਨੇ। ਟਿਊਬਾਂ ਦੇ ਉੱਪਰ ਰੱਖ ਕੇ ਸਮਾਨ ਰਾਸ਼ਨ ਜਿਹੜਾ ਹੈਗਾ ਉਹ ਲਿਜਾਇਆ ਜਾ ਰਿਹਾ। ਤਾਂ ਫਿਲਹਾਲ ਇਹ ਜਿਹੜਾ ਘਰ ਹੈ ਇਸ ਦੇ ਵਿੱਚ ਅਸੀਂ ਜਾਣ ਲੱਗੇ ਹਾਂ ਅਤੇ ਵੇਖਾਂਗੇ ਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਕਿਹੋ ਜਿਹੇ ਨੇ, ਕੀ ਕੋਈ ਰਾਹਤ ਦੀ ਖਬਰ ਇਹਨਾਂ ਵਾਸਤੇ ਹੈਗੀ ਹੈ ਜਾਂ ਨਹੀਂ ਹੈਗੀ ਹੈ। ਤਾਂ ਇਹ ਤਸਵੀਰ ਤੁਸੀਂ ਫੱਤੇਵਾਲਾ ਪਿੰਡ ਦੀ ਵੇਖ ਰਹੇ ਹੋ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਹੈ। ਤਾਂ ਘਰ-ਬਾਰ ਛੱਡ ਕੇ ਲੋਕਾਂ ਨੂੰ ਇੱਥੋਂ ਉਜੜਨਾ ਪੈ ਰਿਹਾ। ਸਭ ਤੋਂ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਤਰਾਸਦੀ ਹੈਗੀ ਹੈ ਇਸ ਵਕਤ ਇਹ ਕਿ ਕੋਈ ਵੀ ਵਿਅਕਤੀ ਇੱਥੇ ਹਾਲ ਚਾਲ ਜਾਣਨ ਦੇ ਲਈ ਨਹੀਂ ਪਹੁੰਚ ਰਿਹਾ। ਘਰ ਦੇ ਅੰਦਰ ਇਸ ਵਕਤ ਅਸੀਂ ਮੌਜੂਦ ਹਾਂ। ਵੇਖ ਸਕਦੇ ਹੋ, ਪੂਰਾ ਹਰਿਆ ਭਰਿਆ ਘਰ ਸੀਗਾ, ਪਰ ਅੱਜ ਖਾਲੀ ਕੀਤਾ ਹੋਇਆ ਹੈ ਕਿਉਂਕਿ ਇੱਥੇ ਜਿਹੜੇ ਹਾਲਾਤ ਨੇ ਉਹ ਠੀਕ ਨਹੀਂ ਨੇ। ਤਾਂ ਘਰ ਦੇ ਜਿਹੜੇ ਲੋਕ ਨੇ ਉਹ ਛੱਤਾਂ ਦੇ ਉੱਪਰ ਰਹਿਣ ਲਈ ਮਜਬੂਰ ਨੇ ਅਤੇ ਇਹ ਬਿਲਕੁਲ ਕਮਰੇ ਨੇ ਘਰ ਦੇ, ਵੇਖ ਸਕਦੇ ਹੋ ਕਮਰਿਆਂ ਦੇ ਵਿੱਚ ਵੀ ਕਈ ਕਈ ਫੁੱਟ ਪਾਣੀ ਜਿਹੜਾ ਹੈ ਉਹ ਭਰਿਆ ਹੋਇਆ ਹੈ ਅਤੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਇਸ ਵਕਤ ਗੁਜ਼ਰ ਰਹੇ ਨੇ। ਤਾਂ ਇਹ ਦੁਖਦਾਈ ਤਸਵੀਰ ਹੈ ਉਹ ਪੰਜਾਬ ਦੀ ਉਹ ਤਸਵੀਰ ਜੋ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਜਿੱਥੇ ਕਿ ਹਾਲਾਤ ਇਹ ਬਣੇ ਹੋਏ ਨੇ ਕਿ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਘਰ ਦਾ ਸਮਾਨ ਜਿਹੜਾ ਮੰਜੇ ਰੱਖ ਰੱਖ ਕੇ, ਇੱਟਾਂ ਲਾ ਲਾ ਕੇ ਫਿਰ ਕਿਤੇ ਜਾ ਕੇ ਘਰ ਦਾ ਸਮਾਨ ਜਿਹੜਾ ਉਹ ਬਚਾਇਆ ਹੋਇਆ ਹੈ। ਤਾਂ ਇਸ ਘਰ ਦੇ ਜਿਹੜੇ ਲੋਕ ਨੇ ਉੱਪਰ ਰਹਿ ਰਹੇ ਨੇ, ਉਹ ਉਹਨਾਂ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਗੱਲਬਾਤ, ਤਾਂ ਕਿ ਉਹਨਾਂ ਦਾ ਵੀ ਹਾਲ ਚਾਲ ਜਿਹੜਾ ਉਹ ਜਾਣਿਆ ਜਾ ਸਕੇ। ਤਾਂ ਉੱਪਰ ਚੱਲਦੇ ਹਾਂ, ਪਾਣੀ ਬਹੁਤ ਜ਼ਿਆਦਾ ਹੈ ਅਤੇ ਉਹ ਪਾਰ ਕਰਦੇ ਹੋਏ ਅਸੀਂ ਇਸ ਵਕਤ ਇੱਥੇ ਪਹੁੰਚੇ ਹਾਂ। ਤਾਂ ਇਹ ਘਰ ਦੇ ਉੱਪਰ ਜਾ ਰਹੇ ਹਾਂ ਅਸੀਂ, ਜਿੱਥੇ ਕਿ ਹਾਲਾਤ ਤੁਹਾਨੂੰ ਦਿਖਾ ਸਕੀਏ ਕਿ ਐਕਚੁਅਲ ਤਸਵੀਰ ਜਿਹੜੀ ਹੈ ਉਹ ਕਿਸ ਤਰੀਕੇ ਦੀ ਹੈ। ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ, ਜਿਸ ਦੇ ਕਰਕੇ ਇਸ ਵਕਤ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਅਤੇ ਘਰਾਂ ਦੇ ਵਿੱਚ ਬੇਹੱਦ ਜ਼ਿਆਦਾ ਪਾਣੀ ਜਿਹੜਾ ਉਹ ਭਰ ਰਿਹਾ ਹੈ, ਜਿਹਦੇ ਕਰਕੇ ਪਰੇਸ਼ਾਨੀ ਜਿਹੜੀ ਹੈਗੀ ਉਹ ਤੁਸੀਂ ਵੇਖ ਸਕਦੇ ਹੋ। ਛੱਤਾਂ ਦੇ ਉੱਪਰ ਪੱਲੀਆਂ ਲਗਾ ਕੇ ਸਹਾਰਾ ਲਿਆ ਜਾ ਰਿਹਾ ਹੈ ਤਾਂ ਕਿ ਕਿਸੇ ਤਰੀਕੇ ਨਾਲ ਜ਼ਿੰਦਗੀ ਜਿਹੜੀ ਹੈਗੀ ਉਸ ਨੂੰ ਸਮੂਥਲੀ ਚਲਾਇਆ ਜਾ ਸਕੇ। ਤਾਂ ਇਹ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਗੁਜ਼ਾਰਾ ਕਰਦੇ ਹੋਣੇ ਇਹ ਲੋਕ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਠੀਕ ਠਾਕ ਭਾਜੀ, ਹੋਰ ਕੀ ਕਰ ਸਕਦੇ ਆ ਪਰਮਾਤਮਾ।
ਬੜੇ ਔਖੇ ਬੈਠੇ ਹੋ ਦੋਸਤ ਇੱਥੇ।
ਬੜੇ ਔਖੇ ਗੇ, ਕੀ ਕਰੀਏ, ਪਰਮਾਤਮਾ ਦੇ ਵਾਸਤੇ ਕੀ ਕਰ ਸਕਦੇ ਹਾਂ।
ਅੱਛਾ, ਇੱਕ ਘਰ ਤਾਂ ਪੂਰਾ ਡੁੱਬ ਗਿਆ ਤੁਹਾਡਾ?
ਹਾਂਜੀ, ਆ ਵੀ ਕਿਸੇ ਦੀ ਛੱਤ ਤੇ ਬੈਠੇ ਹੋਏ ਹਾਂ।
ਅੱਛਾ,
ਕੋਈ ਨਹੀਂ, ਉਸ ਤਰ੍ਹਾਂ ਵੀ ਆਈ ਜਾਈ ਜਾਂਦੇ, ਖਾਣਾ ਡੰਗਰਾਂ ਦਾ ਵੀ ਬੰਦਿਆਂ ਨੂੰ ਵੀ ਮਿਲੀ ਜਾਂਦਾ ਮਾੜਾ ਚੰਗਾ, ਪਰ ਰਹਿਣਾ ਔਖਾ ਹੈ ਨਾ। ਰਹਿਣਾ।
ਇੱਥੇ ਹੀ ਰਹਿ ਰਹੇ ਹੋ ਫਿਰ ਇੰਨੇ ਦਿਨ ਦੇ?
ਹਾਂਜੀ, ਇੱਥੇ।
ਕੋਈ ਪੱਕਾ ਟਿਕਾਣਾ ਨਹੀਂ ਮਿਲਿਆ ਕੋਈ ਰਹਿਣ ਨੂੰ, ਕਿਤੇ ਕੋਈ ਸਾਫ਼ ਸੁਥਰੀ ਥਾਂ ਮਿਲ ਜਾਏ?
ਨਾ ਜੀ, ਕੋਈ ਨਹੀਂ ਮਿਲਿਆ।
ਅੱਛਾ, ਦਰਿਆ ਦੇ ਵਿੱਚ ਬੈਠੋ, ਤੁਹਾਡੇ ਚਾਰੇ ਪਾਸੇ ਪਾਣੀ ਹੈ, ਡਰ ਨਹੀਂ ਲੱਗਦਾ?
ਹਾਂਜੀ ਹਾਂਜੀ। ਡਰ ਗਿੱਜੇ ਆਏ ਅਸੀਂ ਆ, ਜਿਉਂ ਵਿਆਹੇ ਇਹੋ ਹਾਲਾਤ ਹੀ।
ਅੱਛਾ, ਖਾਣਾ ਪਾਣੀ ਫਿਰ ਇੱਥੇ ਬਣ ਜਾਂਦਾ ਹੈ? ਕਿਉਂਕਿ ਤੁਹਾਡਾ ਚੁੱਲ੍ਹਾ ਵੀ ਉੱਪਰ ਹੈ, ਸਾਰਾ ਸਮਾਨ ਘਰ ਦਾ ਉੱਪਰ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ। ਉੱਪਰ ਹੀ ਉੱਪਰ ਹੀ ਸਭ ਕੁਛ, ਪਾਣੀ ਧਾਣੀ ਆਵੇ ਉੱਤੇ ਹੀ ਸਭ। ਰੋਟੀ ਪਾਣੀ ਮਾੜਾ ਚੰਗਾ ਬਣਾ ਕੇ ਖਾ ਲਈਦਾ, ਰੋਟੀਆਂ ਨੂੰ ਕਿਹੜਾ ਜੀ ਕਰਦਾ ਜਦੋਂ ਬਾਹਰ।
ਅੱਛਾ, ਘਰ ਦੇ ਬਾਕੀ ਮੈਂਬਰ?
ਉਹ ਵੀ ਇੱਧਰ ਉੱਧਰ ਗਏ, ਉੱਧਰ ਤਾਏ ਘਰੇ ਚਲੇ ਗਏ ਕੁਛ।
ਅੱਛਾ।
ਤੇ ਉਹ ਆਪ ਗਏ ਡੰਗਰ ਚੋਣ, ਕਿਸੇ ਦੇ ਘਰੇ ਡੰਗਰ ਬੱਝੇ।
ਅੱਛਾ।
ਹਾਂਜੀ।
ਅੱਛਾ, ਬਹੁਤ ਲੋਕ ਸੋਚਦੇ ਕਿ ਮਦਦ ਕੀਤੀ ਜਾਵੇ। ਤੁਸੀਂ ਜਿਵੇਂ ਇੱਥੇ ਬੈਠੇ ਹੋ, ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਦੀ ਲੋੜ ਤੁਹਾਨੂੰ ਹੈਗੀ ਹੈ ਜਿਹਦੇ ਕਰਕੇ ਲੋਕ ਤੁਹਾਡੇ ਤੋਂ ਪਹੁੰਚਣ, ਉਹ ਚੀਜ਼ ਤੁਹਾਡੇ ਤੱਕ ਪਹੁੰਚਾ ਦੇਣ?
ਲੋੜ ਇਹੋ ਹੀ ਵੀ ਸਾਨੂੰ ਗਾਂ ਖਾਦ ਵੀ ਕਣਕ ਬੀਜਣ ਵਾਸਤੇ ਸਹਾਰਾ ਹੋ ਜੇ।
ਅੱਛਾ, ਉਦੋਂ ਜ਼ਿਆਦਾ ਲੋੜ ਹੈ ਉਹ ਹੁਣ ਨਾਲੋਂ?
ਹਾਂਜੀ ਹਾਂਜੀ, ਉਹ ਲੋੜ ਸਾਨੂੰ ਜ਼ਿਆਦਾ। ਹੁਣ ਤਾਂ ਆਪਾਂ ਮਾੜੀ ਚੰਗੀ ਰੋਟੀ ਪਾਣੀ ਖਾ ਕੇ ਹੀ ਸੌਂਦੇ।
ਯਾਦ ਆਉਂਦਾ ਉਹ ਵੀ ਸਾਰਾ ਘਰ-ਬਾਰ ਵੀ ਹੱਸਦਾ ਖੇਡਦਾ ਸਾਰਾ ਕੁਝ?
ਹਾਂਜੀ ਹਾਂਜੀ, ਯਾਦ ਤਾਂ ਆਉਂਦਾ ਹੀ ਆ ਜਦੋਂ ਵੇਖ ਲੈਂਦੇ ਥੱਲੇ, ਫੇਰ ਹੋਰ ਤਰ੍ਹਾਂ ਹੁੰਦਾ ਵੀ ਮਰ ਕੇ ਬਣਾਏ ਆ ਤੇ ਕੀ ਹੋਣਾ ਫਿਰ।
ਬੱਚੇ ਯਾਦ ਆਉਂਦੇ ਵੀ ਸਾਡੇ ਨਾਲ ਇੱਥੇ ਸਾਰਾ ਕੁਝ ਸੀਗਾ, ਉਵੇਂ ਸਾਰਿਆਂ ਨੂੰ ਜਾਣਾ ਪੈ ਰਿਹਾ।
ਹਾਂਜੀ, ਸਾਰਿਆਂ ਨੂੰ ਜਾਣਾ ਪੈ ਰਿਹਾ, ਮੁਸ਼ਕਲ ਬਹੁਤ ਆਉਣ ਡਈ।
ਕੀ ਸਭ ਤੋਂ ਜ਼ਿਆਦਾ ਕੀ ਯਾਦ ਆਉਂਦਾ ਘਰ ਦਾ ਫਿਰ ਉਸ ਦੌਰਾਨ?
ਘਰ ਦਾ ਯਾਦ ਇਹੋ ਹੀ ਵੀ ਆਪਦੇ ਘਰ ਪਰਿਵਾਰ 'ਚ ਤੁਰੇ ਫਿਰਦੇ ਹਾਂ, ਕਦੀ ਉੱਥੇ ਬਹਿ ਜਾਓ, ਡੰਗਰ ਖੋਲ ਲਓ, ਪੱਠਾ ਪਾ ਲਓ, ਕੋਈ ਇੱਧਰ ਕਰ ਲਓ, ਇੱਧਰ ਹੁਣ ਲੋਕਾਂ ਦੇ ਘਰਾਂ 'ਚ ਤੁਰੇ ਫਿਰਦੇ ਹਾਂ।
ਠੀਕ ਹੈ, ਤਾਂ ਬਿਲਕੁਲ ਬੜੀ ਦੁਖਦਾਈ ਇਹ ਤਸਵੀਰ ਹੈਗੀ ਹੈ। ਬੋਤਲਾਂ ਵਿੱਚ ਪਾਣੀ ਜਿਹੜਾ ਹੈ ਰੱਖਿਆ ਹੋਇਆ ਪੀਣ ਵਾਲਾ, ਤਾਂ ਕਿ ਲੋੜ ਪੈਣ ਤੇ ਪਾਣੀ ਪੀਆ ਜਾ ਸਕੇ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਸੀਗੇ, ਪਿੰਡ ਫਤਿਹਵਾਲਾ ਹੈਗਾ ਹੈ ਫਿਰੋਜ਼ਪੁਰ ਦਾ, ਜਿਸ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਦਿਖਾਇਆ ਤੁਹਾਨੂੰ ਕਿ ਮੌਜੂਦਾ ਹਾਲਾਤ ਕਿਸ ਤਰੀਕੇ ਦੇ ਨੇ। ਕਹਿੰਦੇ ਕਿ ਲੋਕ ਉਹ ਥਾਂ ਤੇ ਜਿੱਥੇ ਤੁਸੀਂ ਵੇਖ ਰਹੇ ਹੋ ਉੱਥੇ ਆਉਂਦੇ ਨੇ, ਉੱਥੋਂ ਫੋਟੋਆਂ ਕਰਾ ਕੇ ਚਲੇ ਜਾਂਦੇ ਨੇ। ਕਹਿੰਦੇ ਕਿ ਪੱਤਰਕਾਰ ਵੀ ਤੁਸੀਂ ਪਹਿਲੇ ਹੋ ਜਿਹੜੇ ਕਿ ਅੱਗੇ ਤੱਕ ਆਏ ਹੋ, ਨਹੀਂ ਤਾਂ ਪੱਤਰਕਾਰ ਵੀ ਕਹਿੰਦੇ ਕਿ ਉੱਥੇ ਹੀ ਮੁੜ ਜਾਂਦੇ ਆ ਕੇ। ਤਾਂ ਸਾਡਾ ਫਰਜ਼ ਹੈਗਾ ਉਸ ਨੂੰ ਅਸੀਂ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਹਾਲ ਦੀ ਘੜੀ ਦੁਆ ਕੀਤੀ ਜਾ ਰਹੀ ਹੈ ਪਰਮਾਤਮਾ ਅੱਗੇ, ਸਾਡੇ ਵੱਲੋਂ ਵੀ ਅਰਦਾਸ ਹੈਗੀ ਹੈ, ਬੇਨਤੀ ਹੈਗੀ ਹੈ ਕਿ ਪਰਮਾਤਮਾ ਕਿਰਪਾ ਕਰੇ, ਰਹਿਮ ਕਰੇ ਅਤੇ ਪੰਜਾਬ ਜਿਹੜਾ ਇਸ ਵਕਤ ਉਜੜਨ ਦੇ ਕੰਢੇ ਖੜਾ ਹੈ ਉਸ ਨੂੰ ਮੁੜ ਤੋਂ ਹੱਸਦਾ ਵਸਦਾ ਪੰਜਾਬ ਜਿਹੜਾ ਹੈਗਾ ਉਹ ਬਣਿਆ ਰਹਿਣ ਦਿੱਤਾ ਜਾਵੇ। ਤੇ ਫਿਲਹਾਲ ਵੇਖਦੇ ਹਾਂ ਰਾਹਤ ਜਿਹੜੀ ਹੈਗੀ ਹੈ ਕਦੋਂ ਤੱਕ ਪਹੁੰਚਦੀ ਹੈ। ਪਿੰਡ ਫਤਿਹਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।